ਤੁਹਾਨੂੰ ਇਹ ਸਾਨੂੰ ਕੱਲ ਦੁਪਹਿਰੇ ਖਬਰ ਮਿਲੀ ਸੀ ਰੱਖ ਭੰਗਾਂ ਤੋਂ ਕਿ ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗੇ ਸੀ ਰਜੇਸ਼ ਕੁਮਾਰ ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਜਿਸੀ ਜੜੀ ਆ ਉਹ ਫੇੜ ਛੜਕੀ ਸੀ ਉਹ ਤੁਹਾਨੂੰ ਕੱਲ ਖਬਰ ਮਿਲੀ ਸੀ ਪੋਰਟ ਤੇ ਹੀ ਕਲਮ ਕਰਮਾ ਰਜਿਸਟਰ ਕੀਤਾ ਹੈ ਤੇ ਪ੍ਰੋਟੋਕਾਲ ਜਾਏ ਤੇ ਪੌਸਟ ਵਾਰਡ ਦੇ ਤੱਕ ਇਹ ਜਿਹਨੂੰ ਰੈਕਟ ਕਰਨ ਦੀ ਜਿਹੜੀ ਆ ਛਾਪੇਮਾਰੀ ਕੀਤੀ ਜਾ ਰਹੀ ਆ ਅਨੂੰ ਕਜ਼ਮਾ ਕਾਲੀ ਦਰਜ ਕਰ ਦਿੱਤਾ ਗਿਆ ਸੀ ਤੁਹਾਨੂੰ ਉਹਦੇ ਗ੍ਰਿਫਤਾਰ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ ਉਹ ਸਾਰਾ ਪਰਿਵਾਰ ਹੀ ਤੋਂ ਮਜੀਠੇ ਦੇ ਰਹਿਣ ਵਾਲੇ ਆ ਸਾਰਾ ਪਰਿਵਾਰ ਹੀ ਇੱਕ ਹੀ ਪਿੱਛੇ ਆ। ਕਿ ਕਿੰਨੀਆਂ ਬੱਚੀਆਂ ਨਾਲੋਂ ਕਰਦਾ ਸੀ ਕਿ ਇਹ ਤਿੰਨ ਲੜਕੀਆਂ ਤਿੰਨ ਬੱਚੀਆਂ ਸੀ ਜਿਨ੍ਹਾਂ ਦੇ ਨਾਲ ਉਹਨੇ ਜਿਹੜੀ ਸਾਨੂੰ ਖਬਰ ਮਿਲੀ ਹੈ ਕਿ ਉਹਨਾਂ ਦੇ ਨਾਲ ਉਹਨੇ ਦੱਤਰ ਕਰ ਜਿਹੜੀ ਉਹ ਕੀਤੀ ਹੈ। ਉਮਰ ਕਿੰਨੀ ਬੱਚ ਲੱਖਿਆਂ ਦੀ ਉਮਰ ਤਕਰੀਬਨ 810 ਸਾਲ ਦੇ ਵਿੱਚ ਜੀਤਨ ਵਾਲੀ ਮੁੱਢਲੀ ਤਪਤੀ ਇਸ ਕੀ ਸਾਹਮਣੇ ਆ ਮੁੱਢਲੀ ਤਪਤੀ ਇਸ ਦੇ ਉਹ ਸਾਹਮਣੇ ਆਇਆ ਕਿ ਆ ਜਿਹੜੀਆਂ ਗਰਮੀਆਂ ਦੀ ਆ ਜਿਹੜੀਆਂ ਹੁਣ ਸਿਆਲ ਵਾਲੀਆਂ ਛੁੱਟੀਆਂ ਆਈਆਂ ਨੇ ਇਹਨਾਂ ਤੋਂ ਪਹਿਲਾਂ ਉਹਨੇ ਕੋਈ ਜਿਹੜੀ ਇਹਨਾਂ ਦੇ ਨਾਲ ਛੇੜਛੜ ਕੀਤੀ ਹੈ ਤੇ ਛੁੱਟੀਆਂ ਤੋਂ ਬਾਅਦ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਸਕੂਲੇ ਜਾਣ ਲਈ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਸਕੂਲੇ ਨਹੀਂ ਜਾਣਾ ਸਾਡੇ ਨਾਲ ਤੇ ਜਿਹੜੀ ਆ ਜ਼ਬਰਦਸਤੀ ਕਰਦੇ ਹੋ ਟੀਚਰ ਪਰ ਸਟੂਟੀਆਂ ਤੋਂ ਪਹਿਲਾਂ ਕਿੰਨੀ ਇਹ ਪਤਾ ਲੱਗਾ ਕਿ ਕਿੰਨੀ ਵੇਰ ਤੋਂ ਇਹ ਕਰਤਾ ਰਹਿ ਗਿਆ ਨਹੀਂ ਉਹ ਜੇ ਸਮਝਦਾ ਨਹੀਂ ਪਤਾ ਲੱਗ ਸਕਿਆ ਬਾਕੀ ਜਿਹੜੀ ਉਹ ਤਸਦੀਕ ਦੀ ਗੱਲ ਸਾਹਮਣੇ ਆਉ ਤੇ ਸਰ ਇੱਕ ਗੱਲ ਹੋਰ ਪਤਾ ਲੱਗੀ ਹੈ ਕਿ ਜਿਹੜਾ ਸਟਾਫ ਆ ਜਾਂ ਕੋਈ ਇੱਥੇ ਲੇਡੀ ਟੀਚਰ ਆ ਉਹਨਾਂ ਦੀ ਨੌਲੇਜ ਦੇ ਵਿੱਚ ਇਹ ਗੱਲ ਆ ਗਈ ਕਿ ਉਹਨਾਂ ਨੇ ਵੀ ਇਹਨੂੰ ਸ਼ਿਕਾਇਤ ਦੀ ਕੋਸ਼ਿਸ਼ ਕੀਤੀ ਜਾਂ ਸਟਾਫ ਦੇ ਵੱਲੋਂ ਵੀ ਇਸ ਗੱਲ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਇਹ ਸਾਨੂੰ ਨਹੀਂ ਗੱਲ ਦੱਸੀ ਗਈ ਇਹਦੇ ਤੇ ਸਾਨੂੰ ਜਦੋਂ ਕੱਲ ਅਸੀਂ ਮੌਕੇ ਤੇ ਗਏ ਸਟਾਫ ਨੇ ਵੀ ਸਾਡਾ ਵੈਸੇ ਜਿਹਾ ਕੋਆਪਰੇਸ਼ਨ ਕੋਆਪਰੇਟ ਕੀਤਾ ਹੈ ਪਹਿਲਾਂ ਉਹ ਜਿਹੜੇ ਪਿੰਡ ਵਾਲੇ ਆ ਉਹ ਜਾ ਕੇ ਸਟਾਫ ਨਾਲ ਗੱਲਬਾਤ ਕਰ ਰਹੇ ਸੀ ਜਦੋਂ ਇੱਥੇ ਪਹੁੰਚੇ ਤੇ ਅਹੀਂ ਤਰ੍ਹਾਂ ਚੋਂ ਉੱਥੇ ਲਿਖ ਕੇ ਵਿਵਾਨ ਦੇ ਪੱਤੇ ਦਾ ਜੀ ਉਨਾਂ ਦੇ ਨਾਲ ਉਹਨੇ ਦਸਤਖਤ ਜੀ ਡਿਊ ਕੀ ਕੀ ਉਮਰ ਕਿੰਨੀ ਇਹ ਬੱਚਿਆਂ ਦੀ ਬੱਚਿਆਂ ਦੀ ਉਮਰ ਤਕਰੀਬਨ 8 ਤੋਂ 10 ਸਾਲ ਦੇ ਵਿੱਚ ਜਿਤਨਾ ਦੀ ਮੁੱਢਲੀ ਤਰਤੀ ਚ ਕੀ ਸਾਹਮਣੇ ਆ ਮੁੱਢਲੀ ਤਰਤੀ ਚ ਦੇ ਉਹ ਸਾਹਮਣੇ ਆਇਆ ਕਿ ਅੱਜ ਜਿਹੜੀਆਂ ਗਰਮੀਆਂ ਦੀਆਂ ਅੱਜ ਜਿਹੜੀਆਂ ਹੁਸਿਆਲ ਵਾਲੀਆਂ ਛੁੱਟੀਆਂ ਆਈਆਂ ਨੇ ਇਨਨ ਤੋਂ ਪਹਿਲਾਂ ਉਹਨੇ ਕੋਈ ਜਿਹੜੀ ਇਹਨਾਂ ਦੇ ਨਾਲ ਛੇੜਛਾੜ ਕੀਤੀ ਹੈ ਤੇ ਛੁੱਟੀਆਂ ਤੋਂ ਬਾਅਦ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਸਕੂਲੇ ਜਾਣ ਲਈ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਸਕੂਲੇ ਨਹੀਂ ਜਾਣਾ ਸਾਡੇ ਨਾਲ ਤੇ ਜਿਹੜੀਆਂ ਜ਼ਬਰਦਸਤੀ ਕਰਦੇ ਕੋਈ ਠੀਕ ਤੇ ਪਰ ਛੁੱਟੀਆਂ ਤੋਂ ਪਹਿਲਾਂ ਕਿੰਨੀ ਦੇਰ ਪਤਾ ਲੱਗਾ ਕਿ ਕਿੰਨੀ ਦੇਰ ਤੋਂ ਇਹ ਕਰਦਾ ਰਹਿ ਕੰਮ ਨਹੀਂ ਉਹ ਜੇ ਸਮੇਂਦਾ ਨਹੀਂ ਪਤਾ ਲੱਗ ਸਕਿਆ ਬਾਕੀ ਜਿਹੜੀ ਉਹ ਤਸਵੀਰ ਦੀ ਗੱਲ ਸਾਹਮਣੇ ਆਉਂਦੀ ਤੇ ਸਰ ਇੱਕ ਗੱਲ ਹੋਰ ਪਤਾ ਲੱਗੀ ਹੈ ਕਿ ਜਿਹੜਾ ਸਟਾਫ ਆ ਜਾਂ ਕੋਈ ਇੱਥੇ ਲੇਡੀ ਟੀਚਰ ਆ ਉਹਨਾਂ ਦੀ ਨੌਲੇਜ ਦੇ ਵਿੱਚ ਇਹ ਗੱਲ ਆ ਗਈ ਕਿ ਉਹਨਾਂ ਨੇ ਵੀ ਇਹਨੂੰ ਸ਼ਿਕਾਇਤ ਦੀ ਕੋਸ਼ਿਸ਼ ਕੀਤੀ ਜਾਂ ਸਟਾਫ ਦੇ ਵੱਲੋਂ ਵੀ ਇਸ ਗੱਲ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਨਹੀਂ ਇਹ ਸਾਨੂੰ ਨਹੀਂ ਗੱਲ ਦੱਸੀ ਗਈ ਇਹਦੇ ਤੇ ਸਾਨੂੰ ਜਦੋਂ ਕੱਲ ਅਸੀਂ ਮੌਕੇ ਤੇ ਗਏ ਉਹ ਸਟਾਫ ਨੇ ਵੀ ਸਾਡਾ ਵੈਸੇ ਜਿਹਾ ਕੋਆਪਰੇਸ਼ਨ ਕੋਆਪਰੇਟ ਕੀਤਾ ਹੈ ਪਹਿਲਾਂ ਉਹ ਜਿਹੜੇ ਪਿੰਡ ਵਾਲੇ ਆ ਉਹ ਜਾ ਕੇ ਸਟਾਫ ਨਾਲ ਗੱਲਬਾਤ ਕਰ ਰਹੇ ਸੀ ਜਦੋਂ ਅਸੀਂ ਇੱਥੇ ਪਹੁੰਚੇ ਤੇ ਅਸੀਂ ਤਰ੍ਹਾਂ ਚੌਥੇ ਲਿਖ ਕੇ ਵਿਰਾਨ ਦੇ ਪੱਤਰ ਦੱਸੇ